ਪਟਵਾਲਾ ਬੰਬ ਤੇ ਨਾਲ ਦੀ ਨਾਲ ਚਾਰ ਮਨਾਂ ਨੂੰ ਗੱਤ ਰਿਹਾ ਕੀ ਹੈ ਪੂਰਾ ਮਾਮਲਾ ਦਾ ਇਹਦੇ ਚ ਸ਼੍ਰੀ ਰਜੇ ਗਾਂਧੀ ਜੀ ਆਈਪੀਐਸ ਮਾਨਯੋਗ ਐਸਐਸਪੀ ਮੋਗਾ ਸਾਹਿਬ ਦੇ ਜੋ ਮਾੜੇ ਅਨਸ਼ਰਾਂ ਦੇ ਖਿਲਾਫ ਮੁਹਿੰਮ ਬਟੀ ਹੋਈ ਹੈ ਉਸ ਦੇ ਤਹਿਤ ਬਾਗਾਪੁਰਨਾ ਪੁਲਿਸ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਹਾਸਲ ਹੋਈ ਹੈ ਕੱਲ ਜੋ ਪਿਛਲੇ ਦਿਨੀ ਵਾਦਾਤਾ ਹੋਈ ਅਸੀਂ ਉਹਨਾਂ ਚ ਨਾਲ ਹੀ ਬਿੱਲੀ ਜੁਲਦੀ ਇੱਕ ਵਾਰਦਾਤ ਹੋਰ ਹੋਣ ਲੱਗੀ ਸੀ ਇਹ ਬੰਦੇ ਜਿਆਦਾ ਚਾਰੇ ਬੰਦੇ ਜਿਹੜੇ ਆਏ ਸੀਗੇ ਫਰੀਦਕੋਟ ਤੋਂ ਆਏ ਸੀਗੇ ਇਹਨਾਂ ਦਾ ਟਾਰਗੇਟ ਸੀਗਾ ਜਿਹੜਾ ਠਿਕਾ ਮੁਗਾ ਰੋਡ ਤੇ ਹੈਗਾ ਉਹ ਤੇ ਇਹ ਮਨਉਤੇ ਤੇ ਭੀੜ ਵਾਲੀ ਜਗ੍ਹਾ ਤੇ دہشت ਫੈਲਾਉਣਾ ਚਾਹੁੰਦੇ ਸੀ ਤਾਂ ਕਿ ਜਿੰਨਾਂ ਤੋਂ ਇਹਨਾਂ ਨੇ ਪੈਸੇ ਮੰਗੇ ਹੋਏ ਨੇ ਬਾਹਰ ਜਿਹੜੇ ਬੈਠੇ ਨੇ ਇਹਨਾਂ ਦੇ ਹੈਂਡਲਰ ਤਾਂ ਉਹਨਾਂ ਨੂੰ ਫਿਰੌਤੀਆਂ ਲੋਕ ਦੇ ਸਕਣ ਪਰ ਚੰਗੀ ਕਿਸਮਤ ਸੀ ਕਿ ਕਿਸੇ ਇੱਕ ਜਾਗਰੂਕ ਸ਼ਹਿਰੀ ਨੇ ਮੁਖਬਰ ਨੇ ਜਿਨੂੰ ਕਹਿ ਸਕਦੇ ਆ ਉਨੇ ਜਾਣਕਾਰੀ ਦਿੱਤੀ ਟਾਈਮ ਸਰ ਉਹਨੂੰ ਸਿਰਫ ਇੱਕ ਮੋਟਰਸਾਈਕਲ ਦੀਆਂ ਵਿਗੀਆਂ ਕੀਤੀਆਂ ਹੋਈਆਂ ਜਿਹੜੀਆਂ ਨੰਬਰ ਪਲੇਟਾਂ ਸੀ ਉਹ ਤੋਂ ਸ਼ੱਕ ਪੈ ਗਿਆ ਤੇ ਮੈਂ ਇਹ ਇਥੇ ਇਹ ਵੀ ਕਹਿਣਾ ਚਾਹਾਂਗਾ ਥੋੜੇ ਤਰ੍ਹਾਂ ਹੀ ਸਾਰੇ ਚੈਨਲਾਂ ਰਹੀਂ ਕਿ ਜਿੰਨੇ ਵੀ ਕਿਸੇ ਦੀ ਵੀ ਨੋਟਿਸ 'ਚ ਕੋਈ ਬਿਨਾ ਨੰਬਰ ਜਾਂ ਨੰਬਰ ਪਲੇਟ ਤੇ ਮਿੱਟੀ ਲੱਗੀ ਹੋਈ ਜਾਂ ਨੰਬਰ ਪਲੇਟ ਮੀਡੀਆ ਉਂ ਮੁਰੀਆਂ ਹੋਈਆਂ ਹੋਣ ਉਹ ਜ਼ਰੂਰ ਪੁਲਿਸ ਦੇ ਧਿਆਨ 'ਚ ਲਿਆਇਆ ਕਰੋ ਕਿਉਂਕਿ ਇਹ ਜੇ ਮਾੜੇ ਬੰਦੇ ਹੁੰਦੇ ਨੇ ਇਹ ਸੋਚ ਕੇ ਆਏ ਹੁੰਦੇ ਨੇ ਕੁਝ ਨਾ ਕੁਝ ਮਾੜਾ ਕਰਨਾ ਜਿਹੜਾ ਨੰਬਰ ਲਪੋ ਲੈਣਗੇ ਉਸੇ ਤਹਿਤ ਚੱਲਦੇ ਹੋਏ ਐਸਐਚਓ ਜਤਿੰਦਰ ਸਿੰਘ ਇਹਨਾਂ ਦੇ ਨਾਲ ਏਐਸਏ ਜਰਤਾਰ ਸਿੰਘ ਨੇ ਮੌਕੇ ਤੇ ਹੀ ਰੇਡ ਕੀਤਾ ਤਾਂ ਉਹਨਾਂ ਨੇ ਮੋਟਰਸਾਈਕਲ ਭਜਾ ਲਏ ਉਹਨਾਂ ਦੀਆਂ ਪੈਟਰੋਲ ਵਾਲੀਆਂ ਤਿੰਨ ਬੋਤਲਾਂ ਉਹਨਾਂ ਤੋਂ ਮਿਲੀਆਂ ਨੇ ਇੱਕ ਮਾਚਸ ਵੀ ਲਿਆ ਇੱਕ ਲਾਈਟਰ ਮਿਲਿਆ ਦੋ ਮੋਟਰਸਾਈਕਲ ਬਰਾਮਦ ਹੋਏ ਨੇ ਬਾਕੀ ਇਹਨਾਂ ਦੇ ਮੋਬਾਈਲ ਵੀ ਕਬਜ਼ੇ 'ਚ ਲਏ ਗਏ ਨੇ ਤੇ ਕਾਬੂ ਕਰ ਲਏ ਗਏ ਇਸ ਤੋਂ ਬਾਅਦ ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ 249 ਦਰਜ ਰਜਿਸਟਰ ਕਰਕੇ ਇਹਨਾਂ ਦੀ ਅਰੈਸਟ પાਕੇ ਅੱਜ ਇਹਨਾਂ ਨੂੰ ਅਦਾਲਤ 'ਚ ਪੇਸ਼ ਕੀਤਾ ਗਿਆ ਸੀਗਾ ਜੋ ਪੇਸ਼ ਕਰਨ ਤੇ ਇਹਨਾਂ ਦੇ ਖਿਲਾਫ 3 ਦਿਨ ਦਾ ਰਿਮਾਂਡ ਸਾਨੂੰ ਮਿਲਿਆ ਹੈਗਾ ਉਹਦੇ ਦੌਰਾਨ ਹੋਰ ਪੁੱਛਗਿੱਛ ਕਰਕੇ ਇਹਨਾਂ ਦੇ ਬਾਹਰਲੇ ਹੈਂਡਲਰ ਤੇ ਲੋਕਲ ਜਿਹੜੇ ਬੰਦੇ ਇਹਨਾਂ ਦੇ ਹੈਲਪ ਕਰ ਰਹੇ ਸੀਗੇ ਉਹਨਾਂ ਸਾਰਿਆਂ ਬਾਰੇ ਜਾਣਕਾਰੀ ਲੈ ਕੇ ਤੇ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਕੌਣ ਹੈ ਇਹ ਪ੍ਰੋਫੈਸ਼ਨਲ ਦੇ ਪਿੱਛੇ ਕੌਣ ਇਹਨਾਂ ਦੇ ਕੰਮ ਕਰਦੇ ਪਿੱਛੇ ਹਜੇ ਤੁਹਾਨੂੰ ਨਾਮ ਨਹੀਂ ਦੱਸ ਸਕਦੇ ਅਸੀਂ ਜਿਹੜੇ ਲੋਕਲ ਸੀ ਕਿਉਂਕਿ ਉਹ ਭੱਜ ਜਾਣਗੇ ਫਿਰ ਮਤਲਬ ਪਤਾ ਤਾਂ ਲੱਗਿਆ ਹੈਗਾ ਅਸੀਂ ਉਹ ਕਰ ਰਹੇ ਹਾਂ ਕਾਰਵਾਈ ਉਹਤੇ ਉਹਨੂੰ ਵੀ ਫੜ ਕੇ ਤੁਹਾਡੇ ਸਾਹਮਣੇ ਲਿਆ ਕੇ ਕਰਾਂਗੇ ਬਾਕੀ ਫੋਰਨ ਚ ਜਿਹੜਾ ਉਹ ਪਹਿਲਾਂ ਵਾਲੇ ਬੰਦੇ ਹੈਗੇ ਨੇ ਜਿਹੜਾ ਸਨੀ ਹੈਗਾ ਇੱਕ ਧਰਮ ਧਰਮਾ ਹੈਗਾ ਉਹ ਮਲੇਸ਼ੀਆ ਚ ਹੈਗਾ ਸਨੀ ਜਿਹੜਾ ਹੈਗਾ ਯੂ ਐਸ ਏ ਚ ਹੈ ਸਰ ਜੋ ਮਾਰੀ ਮੁਸਤਫਾ ਵੀ ਬਿਖੇ ਪੈਟਰੋਲ ਬੰਮ ਸੁਟਿਆ ਗਿਆ ਸੀ ਕੀ ਇਹ ਰਿਲੇਟਡ ਉਸੇ ਦੇ ਨਾਲ ਹੀ ਇਹ ਇਹ ਬੰਦੇ ਨਵੇਂ ਨੇ ਜੀ ਹੈ ਤਾਂ ਮਤਲਬ ਉਸੇ ਸੀਕੁਐਂਸ ਦਾ ਹੀ ਪਾਰਟ ਕਹਿ ਸਕਦੇ ਆ ਪਰ ਇਹ ਬੰਦੇ ਨਵੇਂ ਹੈਗੇ ਨੇ ਤੇ ਇਹ ਕਿ ਸਮ ਚੰਗੀ ਸੀ ਕਿ ਕੋਈ ਹਾਦਸਾ ਹੋਣ ਤੋਂ ਟਲ ਗਿਆ ਤੇ ਇੱਕ ਬਹੁਤ ਵੱਡੀ ਵਾਰਦਾਤ ਤੋਂ ਆਪਾਂ ਬਚਾਅ ਕਰ ਲਿਆ ਪੁਲਿਸ ਇਹਨਾਂ ਦੇ ਪਿਲੰਕ ਕਰ ਲੈਣਾ ਕਰ ਰਹੇ ਨੇ ਇਹਨਾਂ ਦੇ ਮੁਕੱਦਮੇ ਦਰਜ ਨੇ ਜੀ ਤੁਹਾਨੂੰ ਪ੍ਰੈਸ ਨੋਟ ਦੇ ਦਿੱਤਾ ਹੈਗਾ ਰੋਹਿਤ ਕੁਮਾਰ ਤੇ ਦੋ ਪਰਚੇ ਦਰਜ ਨੇ ਖੁਸ਼ਪ੍ਰੀਤ ਤੇ ਅ ਦੋ ਪਰਚੇ ਨੇ ਤੇ ਸਾਵਨ ਦੇ ਵੀ ਇੱਕ ਪਰਚਾ ਹੈਗਾ ਜੀ ਸਾਰੇ ਸਾਰੇ ਦੇ ਸਾਰੇ ਫਰੀਦਕੋਟ ਤੋਂ ਸਾਰੇ ਫਰੀਦਕੋਟ ਤੋਂ ਨੇ ਬਾਕੀ ਤਾਂ ਉਥੋਂ ਦਸ਼ਮੇਸ਼ ਕਲੋਨੀ ਫਰੀਦਕੋਟ ਦੇ ਹੈਗੇ ਨੇ ਇੱਕ ਰਾਜੂ ਵਾਲੇ ਹੈਗੇ ਆਪਣਾ ਗੋਲੇ ਵਾਲ ਚੌਕੀ ਦੇ ਚ ਪੈਂਦਾ ਪਿੰਡ ਸਦਰ ਫਰੀਦਕੋਟ ਦੇ ਜਿਵੇਂ ਠੇਕਿਆਂ ਦੀ ਗੱਲ ਕੀਤੀ ਠੇਕਿਆਂ ਦਾ ਇਹਨਾਂ ਨੂੰ ਸੁਟਣਾ ਸੀਗਾ ਜਾਂ ਸਾਜੀ ਸੀ ਉਹਨਾਂ ਦੀ ਕੋਈ ਐਕਸੋਰਸ਼ਨ ਵਾਸਤੇ ਕੋਈ ਹੋਰ ਕੋਲਸ ਕਰੀਆਂ ਸੀ ਇਹਨਾਂ ਨੂੰ ਇਹ ਜੀਆਂ ਕੋਲਸ मतलब पहला हुईया ਸੀ ਗਿਆ ਪਰ ਹੁਣ ਕੋਈ ਕਾਲ ਨਹੀਂ ਆਈ ਸੀ ਇਹਨਾਂ ਨੂੰ ਪਿਛਲੇ मतलब ਕਹਿੰਦੇ ਦੋ ਟਾਈ ਮਹੀਨੇ ਦੀ ਕੋਈ ਕਾਲ ਹੈ ਜੀ ਅਸੀਂ ਟ੍ਰੇਸਿੰਗ ਕੀਤੀ ਸੀ ਪਰ ਪਹਿਲਾਂ ਕਾਲ ਆਈਆਂ ਸੀ ਉਸੇ ਉਸੇ ਚ ਹੀ ਇਹ मतलब ਦਰਾਤਮ ਘਾ ਕੇ ਪੈਸੇ ਲੈਣਾ ਚਾਹੀਦਾ ਸੀ ਸਰ ਕਿਸ ਤਰ੍ਹਾਂ ਦੇ ਅਧਿਨ ਇਹਨਾਂ ਦੇ ਪਰਚੇ ਦਰਜੀ ਇਹਨਾਂ ਤੇ ਜੀ 109 ਜਿਹੜੀ ਕਿ ਪੁਰਾਣੇ 307 ਦੇ ਬਰਾਬਰ ਹੈ 308 55 ਜਿਹੜੀ ਕਿ 115 IPC B ਦਾ ਰਦਰ ਦੇ ਬਰਾਬਰ ਹੈ 61 34 ਦੀ ਜਿਹੜੀ ਹੈਗੀ ਹੈ ਤੇ 120 B ਹੈ ਤੇ 35 ਇਹ ਇਹਦੇ ਤਹਿਤ ਕੀ ਕਾਰਨ ਲਈ ਪੁਲਿਸ ਵੱਲੋਂ ਵਗਲੀ ਕੀਤੀ ਜਾ ਰਹੀ ਹੈ ਅਗਲੀ ਇਹਨਾਂ ਦਾ ਰਿਮਾਰਡ ਤੇ ਲਿਆ ਕੇ ਪੁੱਛ ਕੇ ਛੋੜ ਕਰਾਂਗੇ ਇਹਨਾਂ ਦੇ ਸਾਥੀ ਜਿਹੜੇ ਉਹ ਲੱਭਾਂਗੇ ਜਿਹੜੇ ਲੋਕਲ ਇੱਥੇ ਹੈਗੇ ਨੇ ਬਾਕੀ ਜਿਹੜੇ ਬਾਹਰ ਹੈਗੇ ਨੇ ਉਹਨਾਂ ਦੇ ਖਿਲਾਫ ਆਰਸੀ ਐ ਤੇ ਐਲਓਸੀ ਅਸੀਂ ਜੋ ਵੀ ਕਾਨੂੰਨ ਮਤਲਬ ਬੜਦਾ ਉਹ ਕਰ ਵੀ ਕਰਦੇ ਸੀ ਮੁੱਖ ਵੀ